ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਬਰਨਾਲਾ ਦੇ ਵਿੱਚ ਕਰ ਰਹੇ ਹਾਂ ਵਿਸ਼ੇਸ਼ ਤੌਰ ਤੇ ਇਹ ਉਹ ਹਲਕਾ ਮਤਲਬ ਜਿਮਲੀ ਜੋੜ ਵਾਲਾ ਹਲਕਾ ਦੋ ਹਲਕਿਆਂ ਦੇ ਵਿੱਚ ਅਸੀਂ ਮਾਲਵੇ ਦੇ ਦੋ ਹਲਕਿਆਂ ਚ ਇਹ ਕਿਦੜਵਾਹਾ ਇੱਕ ਬਰਨਾਲਾ ਇਹ ਦੋ ਹਲਕਿਆਂ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ ਕਿ ਬੱਠਾ ਡੇ ਹੋ ਰਹੀ ਹੈ ਇੱਕਾਜੀ ਬਰਨਾਲੇ ਕਰ ਰਹੇ ਹਾਂ ਅਸੀਂ ਇਹਦੇ ਵਿੱਚ ਖਾਸ ਸਨੇਹਾ ਦੇਣ ਦੀ ਖਾਤਰ ਆਪਣੇ ਬੱਗਾ ਦੀ ਤਰਫ ਦੇ ਲੋਕਾਂ ਨਾਲ ਜੁੜੇ ਜਿਹੜੇ ਬਾਰ ਨਾਲ ਜਿਹੜੇ ਜੁੜੇ ਹੋਏ ਲੋਕ ਨੇ ਜਾ ਜਿਹੜੇ ਸਾਡੇ ਫੇਤ ਮਜ਼ਦੂਰ ਨੇ ਇਹ ਮਜ਼ਦੂਰਤਾਂ ਦੇ ਨਾਲ ਜੁੜੇ ਹੋਏ ਨੇ ਕਿਨੇ ਛੋਟੇ ਬਿਜ਼ਨਸ ਵਾਲੇ ਵਿਚ ਪੰਜੂਨ ਖੇਤਰ ਵਾਲੇ ਲੋਕਾਂ ਤੋਂ ਇੱਕ ਸਨੇਹਾ ਦੇਣ ਆਏ ਆ ਕਿ ਤੁਸੀਂ ਇਹ ਜਿਹੜੀਆਂ ਵੋਟ ਮੰਗਣ ਵਾਲੀਆਂ ਪਾਰਟੀਆਂ ਆਈਆਂ ਨੇ ਤੁਹਾਡੇ ਤੇ ਇਹ ਜਦੋਂ ਵੋਟਾਂ ਮੰਗਦਿਆਂ ਨੇ ਉਹ ਸਾਡੇ ਗੁਣਗਾਨ ਪਾਉਂਦੀਆਂ ਨੇ ਸੰਡੇ ਬਾਰੇ ਗੱਲ ਕਰਦਿਆਂ ਨੇ ਕਿਸਾਨਾਂ ਦੇ ਮਜ਼ਦੂਰਾਂ ਦੇ ਵਪਾਰੀਆਂ ਦੇ ਛੋਟੇ ਤਪਕੇਦਾਰਾਂ ਦੀ ਗੱਲ ਕਰਦਿਆਂ ਨੇ ਇਹ ਪਰ ਇਹ ਜਿਹੜੀਆਂ ਨੇ ਨਾ ਜਿਹੜੇ ਨੀਤੀਆਂ ਨੇ ਭਾਜਪਾ ਦੀਆਂ ਨੀਤੀਆਂ ਤੇ ਆਪ ਦੀਆਂ ਨੀਤੀਆਂ ਜਿਨ੍ਹਾਂ ਕਹਦੀਏ ਵੀ ਇਹ ਤਾਂ ਇਹਦੇ ਵਿੱਚ ਕੁੱਲ ਮਿਲਾ ਕੇ ਕੋਈ ਪਾਰਟੀ ਵੀ ਨਹੀਂ ਬੱਜੀ ਹੋਊ ਪੋਲਿਟਿਕਲ ਜਿਹੜੀ ਨਵੀਆਂ ਆਰਥਿਕ ਨੀਤੀਆਂ ਦੇ ਬਹਿਰਦਾਰੀ ਨਹੀਂ ਕਰਦੀ ਰਹੀ ਕਿਉਂਕਿ ਨਵੀਆਂ ਆਰਥਿਕ ਨੀਤੀਆਂ ਕਾਰਪੋਰੇਟ ਪੱਖੀ ਨੇ ਕਾਰਪੋਰੇਟ ਪੱਖ ਦੇ ਵਿੱਚ ਜਿਹੜੇ ਜਿਹੜੀਆਂ ਉਹਦੀਆਂ ਨੀਤੀਆਂ ਬਣਦੀਆਂ ਨੇ ਉਹਨਾਂ ਨੇ ਕੋਈ ਵਰਗ ਨੂੰ ਛੱਡਿਆ ਨਹੀਂ ਹੋਇਆ ਸਾਡਾ ਅੱਜ ਦੀ ਮੀਟਿੰਗ ਦੇ ਵਿੱਚ ਇੱਕ ਸਨੇਹਾ ਹੈ ਵਪਾਰੀ ਵਰਗ ਦੇ ਲੋਕਾਂ ਨੂੰ ਦੁਕਾਨਦਾਰ ਭਰਾਵਾਂ ਨੂੰ ਛੋਟਾ ਜਿਹੜੇ ਪਰਚਮ ਖੇਤਰ ਨਾਲ ਜੁੜੇ ਹੋਏ ਨੇ ਉਹਨਾਂ ਲੋਕਾਂ ਨੂੰ ਸੁਨੇਹਾ ਦੇਣਾ ਚ ਜੇ ਜਿਹੜੀਆਂ ਸੂਡੀ ਐਮਾਜਨ ਬੀਵਾਰਟ ਵਰਗੀਆਂ ਕੰਪਨੀਆਂ ਨੇ ਫਿਰ ਕਾਰਟ ਵਰਗੀਆਂ ਕੰਪਨੀਆਂ ਤੇ ਵਾਨੀ ਡਾਨੀ ਵਰਗੀਆਂ ਕੰਪਨੀਆਂ ਨੇ ਜਿਹੜੀਆਂ ਬਾਜ਼ਾਰ ਮਾਰਟ ਬੜੀਆਂ ਵੱਡੀਆਂ ਥੋਕ ਕੰਪਨੀਆਂ ਤੁਸੀਂ ਬਿਜ਼ਨਸ ਨਿਕਲਦੀਆਂ ਹੋ ਜਾਂਦੇ ਵੱਡੇ ਸ਼ਾਪਿੰਗ ਮਾਲ ਖੋਲ ਕੇ ਸਾਡੇ ਬਿਜ਼ਨਸ ਨੂੰ ਜੇ ਖਤਰੇ 'ਚ ਪਾਇਆ ਹੋਇਆ ਤੁਸੀਂ ਦੱਸੋ ਅਸੀਂ ਜਾਵਾਂਗੇ ਕਿੱਧਰ ਜਿਹੜਾ ਇਹ ਤੁਸੀਂ ਨਵੀਆਂ ਨੀਤੀਆਂ ਲੈ ਕੇ ਆ ਰਹੇ ਤੁਸੀਂ ਦੀ ਪਹਿਰੇਦਾਰੀ ਕਰ ਰਹੇ ਹੋ ਜਿਹੜੇ بڑے بڑے ਸ਼ਾਪਿੰਗ ਮਾਲ ਖੋਲ ਰਹੇ ਹੋ ਉਹ ਸ਼ਾਪਿੰਗ ਮਾਲ ਦੇ ਦਾ ਡੀ ਇਹਦਾ ਸਾਡਾ ਇਸ ਵਪਾਰਕ ਖੇਤਰ ਦਾ ਨਵੇਂ ਬਿਜ਼ਨਸ ਖੇਤਰ ਦਾ ਪ੍ਰਜੂਨ ਖੇਤਰ ਦਾ ਬਣੂਗਾ ਕੀ ਇਹ ਇਹਦੇ ਨਾਲ ਬੇਰੁਜ਼ਗਾਰੀ ਆ ਜਿਹੜੀ ਇਹ ਬਹੁਤ ਵਧੂਗੀ ਕਿਉਂਕਿ ਤੁਹਾਡਾ ਕੇਂਦਰੀ ਮੰਤਰੀ ਪਿਉਸ਼ ਗੋਨ 17 ਸਤੰਬਰ ਦੇ ਫਾਰ ਦੇ ਵਿੱਚ ਉਹਨਾਂ ਦਾ ਇੱਕ ਲੇਖ ਲੱਗਾ ਡਾਕਟਰ ਸੁਦੇਵ ਨੇ ਇੱਕ ਲੇਖ ਲਾਇਆ ਉਹਨਾਂ ਦਾ ਇੱਕ ਭਾਸ਼ਣ ਕੀ ਵਸਦਾ ਉਹਦੇ ਵਿੱਚ ਉਹਨਾਂ ਨੇ ਵੀ ਨੰਦਾ ਗੱਤੀ ਹੈ ਕਿ ਜਿਹੜਾ ਇਹ ਈਮੇਲ ਈ-ਕਮਰਸ ਹੈ ਤੇ ਈਮੇਲ ਸਪਲਾਈ ਹੈ ਜਿਹੜੀ ਪਰਚੂਨ ਖੇਤਰ ਦੇ ਵਿੱਚ ਇਹਨੇ ਆਉਣ ਵਾਲੇ 10 ਸਾਲਾਂ ਦੇ ਵਿੱਚ 10 ਕਰੋੜ ਦੇ ਲਗਭਗ ਜਿਹੜੇ ਪਰਚੂਨ ਖੇਤਰ ਦੇ ਰੁਜ਼ਗਾਰ ਹੈ ਇਹਨੂੰ ਇਹਨੂੰ ਬੇਰੁਜ਼ਗਾਰ ਕਰ ਦੇਣਾ ਜਦੋਂ ਇਧਰ ਦੇ ਪਾਸੇ ਉਹ ਵੱਡੀ ਬੇਰੁਜ਼ਗਾਰੀ ਜਿਹੜੀ ਮਾਰ ਇਸ ਖੇਤਰ ਦੇ ਪਈ ਜਾ ਰਹੀ ਹੈ ਉਧਰ ਮਜ਼ਦੂਰਾਂ ਨੂੰ ਕੰਮ ਨਹੀਂ ਹੈ ਮਜ਼ਦੂਰਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ ਫੇਤ ਮਜ਼ਦੂਰ ਪਹਿਨੇ ਖੇਤਾਂ 'ਚ ਬਿਲੇ ਹੋਏ ਨੇ ਸ਼ਾਂਤੀ ਵਿੱਚ ਉਹਨਾਂ ਦੀ ਸ਼ਾਂਤੀ ਹੋਈ ਜਾ ਰਹੀ ਹੈ ਤੇ ਇਹ ਕਿਸਾਨੀ ਦਾ ਜਿਹੜੇ ਐਮਐਸਬੀ ਤੋਂ ਭੱਜ ਰਹੇ ਮਾਰਕੀਟ ਨੂੰ ਉਹਨਾਂ ਦੇ ਕਾਰਪੋਰੇਟ ਨੇ ਹਵਾਲੇ ਕਰ ਦੇ ਨੇ ਜਿਹੜੀਆਂ ਇਹ ਨੀਤੀਆਂ ਲੈ ਕੇ ਆ ਰਹੇ ਨੇ ਨਾ ਉਹਦੇ 'ਚ ਅਸੀਂ ਕਿਸਾਨ ਬਚਦੇ ਨੇ ਨਾ ਮਜ਼ਦੂਰ ਬਚਦੇ ਨੇ ਨਾ ਵਿਦਿਆਰਥੀ ਬਚਦੇ ਨੇ ਇਵਨ ਮੀਡੀਆ ਵੀ ਨਹੀਂ ਬਚਦਾ ਮੀਡੀਆ ਦੇ ਵੀ ਵੱਡੇ ਖੇਤਰ ਦੇ ਉੱਤੇ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਕਬਜ਼ੇ ਕਰਨ ਜਾਂਦੀਆਂ ਨੇ ਜਿਹੜੀ ਛੋਟੇ ਕਾਰੋਬਾਰ ਨੂੰ ਛੋਟੇ ਦੁਕਾਨਦਾਰ ਨੂੰ ਛੋਟੇ ਇੰਡਸਟਰੀ ਨੂੰ ਛੋਟੇ ਸੰਗਤ ਨੂੰ ਛੋਟੇ ਖੇਤੀ ਨੂੰ ਜਿਹਨੀਆਂ ਇਹਨਾਂ ਤੋਂ ਖਤਰਾ ਹੈ ਅਸੀਂ ਇਹਨਾਂ ਪ੍ਰਭਾਵਾਂ ਤੋਂ ਛੋਟੇ ਜਰੀਏ ਇੱਕ ਬੇਨਤੀ ਕਰਨ ਆਏ ਆਂ ਬਿਜ਼ਨਸ ਦੇ ਵਪਾਰ ਉੱਤੇ ਤਰ੍ਹਾਂ ਜੁੜੇ ਹੋਏ ਲੋਕਾਂ ਨੂੰ ਉਪਰਚੁਨ ਖੇਤ ਨਾਲ ਜੁੜੇ ਹੋਏ ਲੋਕਾਂ ਨੂੰ ਕਿ ਤੁਸੀਂ ਇਹਨਾਂ ਨੂੰ ਸਵਾਲ ਕਰੋ ਕਿ ਜਿਹੜੀਆਂ ਐਮਾਜ਼ਨ ਵਰਗੀਆਂ ਵੱਡੀਆਂ ਕੰਪਨੀਆਂ ਵਪਾਰ ਖੇਤਰ ਦੇ ਵਿੱਚ ਤੁਸੀਂ ਤਰੀਆਂ ਨੇ ਉਹ ਸਾਡੇ ਬਿਜ਼ਨਸ ਦਾ ਕੀ ਪ੍ਰਭਾਵ ਹੋ ਗਿਆ ਜਿਹੜੇ ਤੁਸੀਂ ਸ਼ਾਪਿੰਗ ਮਾਲ ਖੋਲੇ ਨੇ ਇਹਨਾਂ ਦੇ ਵਾਸਤੇ ਸਵਾਲ ਕਰਨ ਦੀ ਲੋੜ ਹੈ ਇਹਦੇ ਵਾਸਤੇ ਅਵੇਹਲ ਹੋਣ ਦੀ ਲੋੜ ਹੈ ਇਹ ਇਹਨੂੰ ਐ ਨਾ ਸਮਝੋ ਵੀ ਪਰਾਲੀ ਵਾਲਾ ਮਸਲਾ ਤੇ ਝੋਨੇ ਵਾਲਾ ਮਸਲਾ ਤੇ ਡੀਆਪੀ ਵਾਲਾ ਮਸਲਾ ਇਕੱਲੀ ਕਿਸਾਨੀ ਦਾ ਮਸਲਾ ਹੈ ਜਦ ਕਿ ਇੱਕ ਖੇਤ ਮਜ਼ਦੂਰ ਲੜ ਰਹੇ ਬੱਕੋ-ਬਖਰ ਲੜ ਰਹੇ ਨੇ ਅਸੀਂ ਭਾਵੇਂ ਬੱਕੋ-ਬਖਰ ਲੜ ਰਹੇ ਹਾਂ ਪਰ ਸਾਨੂੰ ਸਾਰਿਆਂ ਦਾ ਸੰਦਾ ਦੁਸ਼ਮਣ ਜਿਹੜਾ ਉਹ ਸੰਗ ਹੈ ਸਾਨੂੰ ਸਾਰਿਆਂ ਨੂੰ ਉਹ ਨੀਤੀਆਂ ਮਾਰ ਰਹੀਆਂ ਨੇ ਜਿਨ੍ਹਾਂ ਨੇ ਵਪਾਰ ਖੇਤਰ ਨੂੰ ਸਾਰੇ ਖੇਤਰ ਨੂੰ ਤਬਾਹ ਕਰਨਾ ਹੈ ਇਸ ਕਰਕੇ ਸਾਨੂੰ ਸਿਰ ਜੋੜ ਕੇ ਪਹਿਲਾਂ ਦੀ ਤਰ੍ਹਾਂ ਜਿਵੇਂ ਕਾਲੇ ਕਾਨੂੰਨਾਂ ਦੇ ਵੇਲੇ ਤੁਸੀਂ ਸਾਰੇ ਇਕੱਠੇ ਹੋ ਕੇ ਕਾਰਪੋਰੇਟ ਨੂੰ ਨਿਸ਼ਾਨਾ ਬਣਾਇਆ ਸੀ ਸਾਨੂੰ ਕਾਰਪੋਰੇਟ ਨਿਸ਼ਾਨਾ ਬਣਾਉਣਾ ਕਿਹ ਜੀਦਾ ਤੇ ਕਾਰਪੋਰੇਟ ਨਿਸ਼ਾਨਾ ਬਣਾ ਕੇ ਸਾਨੂੰ ਮੈਦਾਨ ਚੋਣਾ ਚਾਹੀਦਾ ਤੇ ਲੋਕਾਂ ਨੂੰ ਘੇਰ-ਘੇਰ ਕੇ ਜਿਹੜੇ ਵੋਟਾਂ ਮੰਗਲ ਵਾਲੇ ਆ ਸਾਥੀ ਨੇ ਉਹਨਾਂ ਨੂੰ ਸਵਾਲ ਪੁੱਛਣ ਲਈ ਕਿ ਵਿਸ਼ੇ ਪਰਸਨ ਤੱਕ ਸਮਝੌਤੇ ਤੋਂ ਕਦੋਂ ਬਾਹਰ ਆਓਗੇ ਤੁਸੀਂ ਤੁਸੀਂ ਸੰਸਾਰ ਬੈਂਕ ਦੀਆਂ ਪਾਲਿਸੀਆਂ ਨੂੰ ਕਦੋਂ ਰੱਦ ਕਰੋਗੇ ਤੁਸੀਂ ਇਹ ਮੰਤਰੀ ਮੰਤਰਾ ਕੋਸ਼ ਦੇ ਪਾਲਿਸੀਆਂ ਤੋਂ ਕ ਛੋਟੇ ਬਣਾਵੇ ਵਧਾਉਣਾ ਕਦੋਂ ਬੰਦ ਕਰੋਗੇ ਕਦੋਂ ਸਾਡੇ ਵਿਚ ਨੂੰ ਸਲਾਹਬੰਦ ਬਣਾਉਣ ਦੀ ਖਾਤਰ ਆ ਕਾਰਪੋਰੇਟ ਨੂੰ ਛੋਟੇ ਸੈਕਟਰ ਨੂੰ ਉਤਸ਼ਾਹਿਤ ਕਰੋਗੇ ਇਹ ਸਵਾਲ ਪੁੱਛਣ ਦੀ ਖਾਤਰ ਅੱਜ ਪ੍ਰੈਸ ਕਾਨਫਰੰਸ ਦੇ ਅੱਗੇ ਛੋਡੇ ਜਰੀਏ ਅਸੀਂ ਸਾਡੇ ਵਪਾਰ ਖੇਤਰ ਨਾਲ ਜੁੜੇ ਪਰ ਭੈਣ ਭਰਾਵਾਂ ਨੂੰ ਸਨੇਹਾ ਦੇਣਾ ਚਾਹੁੰਦੇ ਇਹ ਗੱਲਾਂ ਆਮ ਆਦਮੀ ਪਾਰਟੀ ਤੇ ਬੀਜੇਪੀ ਲਈ ਸਾਰੀਆਂ ਪਾਰਟ ਸਾਰੀਆਂ ਵੀ ਦੁਬਾਰਾ ਅੱਜ ਦੀ ਗ੍ਰਿਟਾ ਜੀ ਦੇਖੋ ਦੋ ਪਾਵਰਾਂ ਨੇ ਇੱਕ ਪੰਜਾਬ ਦੇ ਵਿੱਚ ਆਪਣੀ ਪਾਵਰ ਹੈ ਆਪ ਪਾਵਰ ਹੈ ਤੇ ਕੇਂਦਰ ਦੇ ਵਿੱਚ ਬੀਜੇਪੀ ਹੈ ਵੈਸੇ ਇਹ ਜਿਹੜੀਆਂ ਜਿੰਨੀਆਂ ਵੀ ਇਹ ਪਾਰਟੀਆਂ ਨੇ ਜਿਵੇਂ ਹੁਣ 1991 ਤੋਂ ਪਹਿਲਾਂ ਕਾਂਗਰਸ ਹੀ ਆ ਰਹੀ ਹੈ ਕਾਂਗਰਸ ਦਾ ਤੌਰ ਤੇ ਮੁੱਖ ਤੌਰ ਤੇ ਜੇ ਸਮਝੋਤਾ ਹੋਇਆ 1991 ਦੇ ਚ ਨਵੀਂ ਆਰਥਿਕ ਨੀਤੀਆਂ ਦੇ ਨਰਸਿਮਹਾ ਰਾਓ ਨੇ ਕੀਤਾ ਇਸ ਕਰਕੇ ਇਹਨਾਂ ਤੋਂ ਬਾਹਰ ਨਹੀਂ ਜ ਨਹੀਂ ਕੋਈ ਅਕਾਲੀ ਵੀ ਸਤਾਜ ਰਹੇ ਨੇ ਉਹ ਵੀ ਇਹ ਨੀਤੀਆਂ ਅੰਦਰ ਲਾਗੂ ਕਰਦੇ ਰਹੇ ਨੇ ਜਿਹੜੀਆਂ ਹੁਣ ਪਾਰਟੀਆਂ ਨਵੀਆਂ ਨੇ ਜਾਂ ਹੋਰ ਕੋਈ ਆਈਆਂ ਨੇ ਜਿਵੇਂ ਆਪ ਵਾਰੇ ਕਿਸੇ ਨੂੰ ਭੇਖਾ ਹੋ ਸਕਦਾ ਪਹਿਲਾਂ ਵੀ ਆਪ ਵਾਲੇ ਇਨਕਲਾਬ ਜਿੰਦਾਬਾਦ ਦਾ ਨਾਰਾ ਮਾਰ ਕੇ ਸ਼ਾਇਦ ਭਗ ਸਿੰਘ ਦੇ ਬਰਾਬਰੀ ਵਾਲਾ ਰਾਜ ਉਲਦੇ ਹੁਣਗੇ ਵੈਸੇ ਨਾਰਾ ਨਾ ਰਹੇ ਲੇਕਿਨ ਨੀਤੀਆਂ ਤੇ ਜਦੋਂ ਪਤਾ ਲੱਗਾ ਉਹਨਾਂ ਨੇ ਜਿਵੇਂ ਹੁਣ ਇਹਨਾਂ ਨੀਤੀਆਂ ਨੂੰ ਲਾਗੂ ਕਰ ਰਹੇ ਨੇ ਉਹ ਇਸੇ ਤਰ੍ਹਾਂ ਇਹੋ ਵੱਡੇ ਵੱਡੇ ਸ਼ੋਪਿੰਗ ਮਾਲ ਉਹਨਾਂ ਨੂੰ ਉਤਸ਼ਾਹਤ ਕਰ ਰਹੇ ਨੇ ਸਮਾਰਟ ਸ਼ਹਿਰ ਬਣਾ ਰਹੇ ਨੇ ਬੜੀਆਂ ਭਾਰਤ ਵਾਲਾ ਪ੍ਰੋਜੈਕਟ ਬੜੀਆਂ ਸੜਕਾਂ ਬਣ ਰਹੀਆਂ ਨੇ ਵਡੀਆਂ-ਵਡੀਆਂ ਲਾਈਨਾਂ ਕੱਢੀਆਂ ਜਾ ਰਹੀਆਂ ਚੰਦੇ ਗੈਸ ਲਾਈਨਾਂ ਪਪਾਂ ਦੀ ਸਪਲਾਈ ਆ ਰਹੀ ਹੈ ਜਿਹੜੀ ਕਾਰਪੋਰੇਟ ਦੇ ਮੁਨਾਫੇ ਦੀ ਖਾਤਰ ਹੀ ਇੱਕ ਦੂਜੇ ਤੋਂ ਮੂਰੇ ਹੋ ਗਏ ਭਾਜਦੇ ਨੇ ਜਿਵੇਂ ਪੂੰਜੀ ਨਿਵੇਸ਼ ਦੀ ਗੱਲ ਕਰਕੇ ਕਰ ਰਹੇ ਨੇ ਪੂਨੇ ਦੀ ਸਟੀਲ ਕੰਪਨੀਆਂ ਬੁਲਾਈ ਹੈ ਪੂਨੇ ਦੇ ਤੋਂ ਜਿਹੜੀ ਮਤਲਬ ਸਾਰਾ ਲੋਹਾ ਇਫੈਕਟ ਨੂੰ ਤਬਾਹ ਕਰੂਗਾ ਤਦ ਕੋਈ ਗੁਮਿੰਦਗੜ੍ਹ ਮਟਿ ਨੂੰ ਤਬਾਹ ਕਰੂਗੀ ਉਹਨਾਂ ਜਿਹੜੀਆਂ ਵੱਡੀਆਂ-ਵੱਡੀਆਂ ਦੇ ਕੰਪਨੀਆਂ ਜਿਹੜੀਆਂ ਨੇ ਮਤਲਬ ਜਿਹਦੇ ਬਾਰੇ ਪੁਸ਼ ਗੋਇਲ ਦਾ ਵੀ ਹੈ ਵੀ ਇਹ ਕਾਰਪੋਰੇਟ ਸੈਕਟਰ ਨੂੰ ਕੁਝ ਜਿਹੜੇ ਸਰਕਾਰਾਂ ਬੁਲਾ ਰਹੀਆਂ ਨੇ ਜਦੋਂ ਉਹ ਆਉਂਦੀਆਂ ਨੇ ਉਹਨਾਂ ਨੂੰ ਰੈਤਾਂ ਲੈ ਕੇ ਉਹ ਭੱਜ ਜਾਂਦੀਆਂ ਨੇ ਤੇ ਉਹ ਕੋਈ ਰੋਜ਼ਗਾਰ ਦੇ ਚੁਗੁਰ ਨਹੀਂ ਦਿੰਦੀਆਂ ਇਸੇ ਕਰਕੇ ਇਹ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇ ਇਹ ਰੋਜ਼ਗਾਰ ਦੇ ਨਾਂ ਦੀ ਖਾਤਰ ਨਹੀਂ ਇਹ ਇਹ ਦੇਸ਼ ਨੂੰ ਲੁੱਟਣ ਦੀ ਖਾਤਰ ਦੇਸ਼ ਨੂੰ ਗ਼ਰਾਮ ਕਰਨ ਲਈ ਖਾਤਰ ਪਰਚੂਣ ਖੇਤਰੇ ਛੋਟੇ ਖੇਤਰ ਨੂੰ ਤੇ ਛੋਟੀ ਇੰਡਸਟਰੀ ਨੂੰ ਤੇ ਛੋਟੇ ਕਾਰੋਬਾਰ ਤੇ ਛੋਟੀ ਖਾਤੀ ਖੇਤੀ ਕੋ ਦਿਨ ਖਤਮ ਦਵਾ ਕਰਕੇ ਇਹ ਲੋਕਾਂ ਨੂੰ ਗ਼ੁਲਾਮ ਬਣਾ ਬਣਾ ਰਹੇ ਨੇ ਉਹਦ ਖਬਰ ਤਾਂ ਇਹ ਕਿਤੇ ਜੋ ਕਿ ਕੋਈ ਵਪਾਰੀ ਵਰਗ ਜਿ ਕੋਈ ਬੁਬਾਰ ਜਥੇਬੰਦੀਆਂ ਵੀ ਹੁੰਦੀਆਂ ਨੇ ਸ਼ਹਿਰਾਂ ਦੇ ਵਿੱਚ ਉਹਨਾਂ ਨਾਲ ਵੀ ਕੋਈ ਸੰਪਰਕ ਦੇਖੋ ਸੋਡੇ ਜਿਹੜੀ ਅਸੀਂ ਸੁਨੇਹਾ ਪਹੁੰਚਾਉਂਦੇ ਆ ਅਸੀਂ ਉਹਨਾਂ ਨਾਲ ਵੀ ਮੀਟਿੰਗਾਂ ਕਰਾ ਕੇ ਮੀਟਿੰਗਾਂ ਕਰਕੇ ਸਾਡਾ ਪਲਾਨ ਬਣਾਇਆ ਹੋਇਆ ਸੀ ਅੱਜ ਤੋਂ ਅੱਜ ਹੋ ਗਈ ਜਲਦਾਂ ਤਰੀਕਾ ਗੱਲ ਗੁਰਪੂਰਵ ਹੈ 16 ਤਰੀਕ ਨੂੰ ਅਸੀਂ ਇੱਥੇ ਬਾਜ਼ਾਰ ਤੇ ਮਜ਼ਹਾਰਾ ਕੀ ਕਰਾਂਗੇ ਸ਼ਹਿਰ ਦੇ ਵਿੱਚ ਦੋਨੇ ਸ਼ਹਿਰਾਂ ਦੇ ਬਰਨਾਲੇ ਦੇ ਵਿੱਚ ਵੀ ਮਜ਼ਹਾਰਾ ਕਰਾਂਗੇ ਤੇ ਅਸੀਂ ਉਹ ਵਪਾਰਕ ਮੰਡਲ ਦੇ ਜਿਹੜੀਆਂ ਮੀਟਿੰਗਾਂ ਨੇ ਓਪਨ ਮੀਟਿੰਗਾਂ ਵੀ ਲਾਵਾਂਗੇ ਉਹਨਾਂ ਦੇ ਨਾਲ ਪ੍ਰੋਗਰਾਮ ਵੀ ਬਣਾਵਾਂਗੇ ਹੋ ਸਕਦਾ ਜੇ ਸਾਡਾ ਸਾਂਝਾ ਵੀ ਬਣਦਾ ਹੋਇਆ ਅੱਗੇ ਕੋਈ ਐਕਸ਼ਨ ਪ੍ਰੋਗਰਾਮ ਦਾ ਵੀ ਬਣਦਾ ਹੋਇਆ ਇਹਨਾਂ ਨਾਲ ਨਮੀਨੀਤ ਤੇ ਉਹ ਹੈ ਜੀ ਵੀ ਕੁਝ ਕਰ ਸਕਦੇ ਸਰ ਤੁਸੀਂ ਕਿਹਾ ਵੀ ਮਤਲਬ ਕਿ ਲੋਕਾਂ ਨੂੰ ਕਹੀ ਸਮਾਰੋਚ ਤੁਹਾਡੇ ਯੂਨੀਅਨ ਦੇ ਨਮਾਇਦੇ ਉਹ ਵੀ ਪਿੰਡਾਂ 'ਚ ਜਾਣਗੇ ਉਹ ਬੁਰੀ ਸਵਾਲ ਕਰਨੀਆਂ ਚੀਜ਼ਾਂ ਦੇ ਜੀ ਸਾਡੇ ਪਿੰਡਾਂ ਦੇ ਅੱਜ ਗਏ ਹੋਏ ਨੇ ਜਿ ਮੰਡੀਆਂ ਦੇ ਵਿੱਚ ਸਾਡੇ ਗਏ ਆਏ ਨੇ ਅਸੀਂ ਪਿੰਡਾਂ ਦੇ ਵਿੱਚ ਵੀ ਇਹਨਾਂ ਨੂੰ ਹਮ ਪਿੰਡਾਂ ਦੇ ਵਿੱਚ ਦੇਖੋ ਜੇ ਅਸੀਂ ਜਾ ਕੇ ਉਹਨਾਂ ਨੂੰ ਕੀ ਹਿੰਦਿਆਂ ਦਾ ਸਵਾਲ ਕਰਦੇ ਆਂ ਇਹਦੇ ਕਿਤਰੋਂ ਪੈਦਾ ਹੁੰਣ ਤੋਂ ਤਾਂ ਅਸੀਂ ਵਿਚਾਰ ਰੱਖਾਂਗੇ ਕਿਉਂਕਿ ਇਹ ਅਸੀਂ ਨਹੀਂ ਚਾਹੁੰਦੇ ਵੀ ਆਪਸ ਵਿੱਚ ਲੋਕ ਕਿਉਂਕਿ ਇੱਕ ਦੂਜੇ ਦੇ ਜੋ ਨੇੜੇ ਹੁੰਦੇ ਨੇ ਮਿਲਦੇ ਨੇ ਉਹ ਤਾਂ ਵਿਚਾਰ ਰੱਖਾਂਗੇ ਅਸੀਂ ਅਸੀਂ ਜਾ ਰਹੇ ਹਾਂ ਮੰਡੀਆਂ ਦੇ ਵਿੱਚ ਦੱਸ ਰਹੇ ਆਂ ਵੀ ਅੱਜ ਉਹਨਾਂ ਤੋਂ ਹੋ ਰਹੇ ਆਂ ਅਬ ਇਹ ਡੀਪੀ ਦੀ ਸ਼ਾਟ ਕਿਹੜੀ ਗੱਲ ਤੋਂ ਹੋਈ ਐ ਆ ਬਰਾਲੀ ਦਾ ਜਿਹੜਾ ਮੁੰਡਾ ਪ੍ਰਬੰਧ ਆ ਇਹ ਕਿਹੜੀ ਗੱਲ ਤੋਂ ਨਹੀਂ ਹੋ ਰਿਹਾ ਜੇ ਨਹੀਂ ਅਸੀਂ ਇਹ ਗੱਲਾਂ ਲੋਕਾਂ ਨੂੰ ਵੀ ਜਿਹੜੀ ਸਾਡੇ ਤੇ ਮਾਰ ਪੈ ਰਹੀ ਹੈ ਕਿਸੇ ਨੂੰ ਲੱਗ ਰਿਹਾ ਉਹਨਾਂ ਵਿੱਚ ਝੋਨੇ ਦਾ ਸੰਕਟ ਹੈ ਨਾ ਕਿਸਾਨਾਂ ਦਾ ਸੰਕਟ ਹੈ ਕਿਸਾਨਾਂ ਦਾ ਸੰਕਟ ਜੇ ਕਿਸਾਨਾਂ ਨੂੰ ਇਹ ਸਾਡੇ ਕੋਲ ਚਾਹ ਪੈਸੇ ਨਾ ਹੋਏ ਤਾਂ ਮਾਰਕੀਟ ਦੇ ਵਿੱਚ ਕੀ ਬਣੂਗਾ ਜੀ ਮਾਰਕੀਟ ਦਾ ਕੀ ਹਾਲ ਹੋਊਗਾ ਸਾਡੇ ਨਾ ਮਾਰਕੀਟ ਜੁੜੀ ਹੈ ਮਾਰਕੀਟ ਨੇ ਇੰਡਸਟਰੀ ਜੁੜੀ ਹੋਈ ਹੈ ਇਸੇ ਕਰਕੇ ਅਸੀਂ ਸੋਚਦੇ ਹਾਂ ਵੀ ਸਾਡੇ ਇੱਕ ਦੂਜੇ ਨਾਲ ਲਿੰਕ ਨੇ ਅਸੀਂ ਇਕੱਲੇ ਇਕੱਲੇ ਲੜਦੇ ਆਂ ਤੇ ਇਕੱਲੇ ਇਕੱਲੇ ਡੜੇ ਤਾਂ ਇਹਨਾਂ ਦੇ ਬੰਦੇ ਨਹੀਂ ਬਾਈ ਜਾਣੀ ਇਹਨਾਂ ਨੂੰ ਜੇ ਰੋਕਣਾ ਹੈ ਡੱਕਣਾ ਹੈ ਇਹਨਾਂ ਦੇ ਨੀਤੀਆਂ ਨੂੰ ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਅੱਛਾ ਧੋਨੇ ਦੇ ਮਸਲੇ ਤੇ ਹੁਣ ਹਾਲਾਤ ਹੋਰ ਗੰਭੀਰ ਹੁੰਦੇ ਜਾ ਰਹੇ ਆ ਤੁਸੀਂ ਸੰਘਰਸ਼ ਵੀ ਲੜ ਰਹੇ ਹੋ ਕਿਸਾਨਾਂ ਦੀ ਟੇਕ ਜਥੇਬੰਦੀਆਂ ਤੇ ਆ ਜਥੇਬੰਦੀਆਂ ਅਗਲਾ ਪਲਾਨ ਕੀ ਕਰਨੀਆਂ ਕਿਉਂਕਿ ਜਿਹੇ ਜਿਹੇ ਹਾਲਾਤ ਮੌਸਮ ਦੇ ਬਣ ਕੇ ਤਾਂ ਹੋਰ ਮੁਸ਼ਕਲ ਗਰੀ। ਦੇਖੋ ਹੋਰਾਂ ਜਥੇਬੰਦੀਆਂ ਨੇ ਆਪਣੇ ਆਪਣੇ ਤੌਰ ਤੇ ਲੜਦੇ ਆਪਣੇ ਆਪਣੇ ਤਰੀਕੇ ਨੇ ਜੀ ਅਸੀਂ ਉਹਨਾਂ ਜਥੇਬੰਦੀਆਂ ਬਾਰੇ ਇਦਾਂ ਜਾਂਦਾ ਕੁਝ ਕਹਿ ਨਹੀਂ ਸਕਦੇ ਕਿਉਂਕਿ ਅਸੀਂ ਉਹ ਦੂਜੀਆਂ ਜਥੇਬੰਦੀਆਂ ਫੀਲਡ ਦੇ ਵਿੱਚ ਕਿਵੇਂ ਨੇ ਉਹ ਆਪਣੇ ਤਰੀਕੇ ਨਾਲ ਲੜ ਰਹੇ ਨੇ ਅਸੀਂ ਲਗਭਗ 28 ਦਿਨਾਂ ਤੋਂ ਫੀਲਡ ਦੇ ਵਿੱਚ ਹੀ ਆ। ਅਸੀਂ ਅੱਜ ਉਹ ਪਹਿਲਾ ਟੋਲ ਪੀਆ ਫਿਰ ਕਿਤੇ ਨੇ 13 ਤਰੀਕ ਨੂੰ ਟੋਲ ਫਰੀ ਕਰਤੇ ਉਹਨਾਂ ਟੋਲ ਛੱਡਤੇ ਜਦੋਂ ਅਸੀਂ ਉਹ ਉਹ ਤੋਂ ਬਾਅਦ ਅਸੀਂ ਹੁਣ ਮਡੀਆਂ ਦੇ ਵਿੱਚ ਹੀ ਪਏ ਹੋਏ ਹਾਂ ਹੁਣ ਖਾਸ ਕਰਕੇ ਸਾਡਾ ਦੋ ਹਲਕਿਆਂ ਦੇ ਵਿੱਚ ਗਿੱਦੜਵਾਹਾ ਤੇ ਬਰਨਾਲਾ ਦੇ ਵਿੱਚ ਇਧਰ ਝੋਨਾ ਇੱਥੇ ਪਿਆ ਵੀ ਜ਼ਿਆਦੇ ਹੈ ਬਰਨਾਲੀ ਬੈਲਟ ਦੇ ਵਿੱਚ ਝੋਨਾ ਵੱਧ ਪਿਆ ਹੋਇਆ ਅਸੀਂ ਇਹਨਾਂ ਦੇ ਜੋਰ ਲਾ ਕੇ ਅੱਜ ਟੀਮਾਂ ਸਾਡੀਆਂ ਪਿੰਡਾਂ 'ਚ ਭੇਜੀਆਂ ਹੋਈਆਂ ਨੇ ਅੱਜ ਇਹ ਤਿੰਨ ਟੀਮਾਂ ਅਸੀਂ ਬਰਨਾਲੇ 'ਚ ਭੇਜੀਆਂ ਹੋਈਆਂ ਨੇ ਉਹ ਤਾਂ ਤਿੰਨ ਚਾਰ ਟੀਮਾਂ ਉਧਰ ਗਿੱਦੜਵਾਹ 'ਚ ਭੇਜੀਆਂ ਹੋਈਆਂ ਨੇ ਉਹ ਟੀਮਾਂ ਸਾਡੀਆਂ ਲਗਾਤਾਰ ਚਲਦੀਆਂ ਰਹਿ ਦੇ ਅਸੀਂ ਬ੍ਰੋਧ ਕਰ ਰਹੇ ਹਾਂ ਕੋਈ ਸਰਕਾਰ ਨਾਲ ਲਈ ਕੋਈ ਗੱਲ ਬਾਤ ਕਿ ਨਮੀ ਦੀ ਮਾਤਰਾ ਵਧਾਈ ਜਾਵੇ ਕਿਉਂਕਿ ਹੁਣ ਜਿਹੜਾ ਮੌਇਸਚਰ ਆ ਹੋਰ ਬਦਲ ਲੱਗੇ ਹੋਰ ਬਦਲ ਦੇਖੋ ਸਰਕਾਰ ਨਾਲ ਅਜੇ ਕੋਈ ਗੱਲ ਨਹੀਂ ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਸੀ ਅਧਿਕਾਰੀਆਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ 22 ਮੌਇਸਚਰ ਤੱਕ ਘੱਟੋ ਘੱਟ ਛੋਟ ਦਿਓ ਕਿਉਂਕਿ ਨਮੀ ਆ ਜ਼ਮੀਨ ਦਾ ਹੁਣ ਆ ਇਸ ਵੇਲੇ ਦੇ ਕਿ ਬੇਮੌਸਮੀ ਧੁੰਦ ਪੈ ਰਹੀ ਹੈ ਕਿੰਨੀ ਠੰਡ ਪੈ ਰਹੀ ਹੈ ਇੰਨੀ ਜਾ ਕੇ ਮੇਰੇ ਖਿਆਲ ਜਨਵਰੀ ਫਰਵਰੀ ਤੇ ਪੰਜ ਦੀ ਜਿਹੜੀ ਧੁੰਦ-ਕੁੰਡ ਪੈ ਰਹੀ ਹੈ ਇਦੇ ਨਾਲ ਤਾਂ ਨਵੀਂ ਜੀ ਚੰਗੀ ਭਲੀ ਜਿਹੜੀ ਪਹਿਲਾਂ 17 ਅੰਗੂਚਰ ਵਾਲੀ ਝੋਲਾ ਆਇਆ ਹੋਇਆ ਮੰਡੀ ਦੇ ਵਿੱਚ ਉਹਦੀ ਵੀ ਨਵੀਂ ਬਧੂਗੀ ਪਰ ਐ ਕਿ ਕਰਾਂ ਮਾਮਲੇ ਕਿਵੇਂ ਦੇਖ ਦੂੰਗੀ ਉਹ ਐ ਕਿ ਕੋਲ ਜਿਆ ਲਾਟੀ ਚਾਹਦੇ ਉਹਦੇ ਬਾਰੇ ਉਹਦੇ ਬਾਰੇ ਤਾਂ ਤੁਸੀਂ ਕੀ ਬਤਾਉਂਦਾ ਬੜਦਾ ਨੰਗਾ ਹੋਇਆ ਸਰਕਾਰ ਦਾ ਬਾਜ ਨੰਗਾ ਹੋਇਆ ਦੇਖੋ ਜੀ ਬੈਠੇ ਰੋਟਾਂ ਦੀ ਰੋਟੀ ਖਾ ਰਹੇ ਆਂ ਤੇ ਪ੍ਰਸ਼ਾਦੇ ਛਕ ਰਹੇ ਸੀ ਦੇਖੋ ਮੈਡਮ ਇੱਕਾਈ तहसीलदार मैडम उनु ਛੱਡਿਆ ਉਹਨਾਂ ਨੇ ਇੱਕ ਨਾ ਅਧਿਕਾਰੀ ਸੀ ਖਰੀਦ ਏਜੰਸੀ ਦੀ ਉਹ ਮੈਡਮ ਸੀ ਉਹਨੂੰ ਛੱਡਿਆ ਤਹਿਸੀਲਦਾਰ ਸਾਹਿਬ ਨੂੰ ਛੜਤਾ ਇੰਸਪੈਕਟਰ ਘੇਰ ਕੇ ਬੜੇ ਸਤਕਾਰ ਨਾਲ ਬਿਠਾਇਆ ਹੋਇਆ ਸੀ ਤੇ ਰੋਟੀ ਪ੍ਰਸ਼ਾਦਾ ਸ਼ੱਕ ਲੈਣੇ ਜਦੋਂ ਉਹਨਾਂ ਤੇ ਲਾਖੀ ਜੱਦ ਕੀਤਾ ਤੇ ਅਸੀਂ ਉਹ ਤੇ ਜ਼ੋਰਦਾਰ ਵਿਖੇਧੀ ਕਰਦੇ ਆ ਤੇ ਦੋਸ਼ਿਆਂ ਨੂੰ ਸੀਰਾ ਬੰਦ ਨਹੀਂ ਲੱਗਦਾ ਠੀਕ ਹੈ